ਅ, ਦੋਸਤੋ, ਅੱਜ ਮੈਂ ਤੁਹਾਡੇ ਨਾਲ ਪੰਜਾਬ ਦੇ ਨਤੀਜਿਆਂ ਬ- ਬਾਰੇ ਚਰਚਾ ਕਰਨੀ ਸੀ। ਮੈਨੂੰ ਪ- ਮੈਨੂੰ ਪਤਾ ਕਿ ਸਾਰੀ ਦੁਨੀਆ ਭਰ 'ਚ ਬੈਠੇ ਆਮ ਆਦਮੀ ਪਾਰਟੀ ਦੇ ਸ਼ੁਭ ਚਿੰਤਕ ਜਿਹੜੇ ਨੇ, ਉਹ ਉਦਾਸ ਵੀ ਨੇ, ਮਾਯੂਸ ਵੀ ਨੇ ਤੇ ਹੈਰਾਨ ਵੀ ਬਹੁਤ ਨੇ। ਔਰ ਅ, ਹੈਰਾਨਗੀ ਸਾਨੂੰ ਵੀ ਬਹੁਤ ਹੋਈ, ਲੇਕਿਨ ਆਖਿਰ ਜਿਹੜਾ ਵੋਟਰ ਹੈ ਅ, ਜਮਹੂਰੀ ਢਾਂਚੇ ਦੇ ਵਿੱਚ ਉਹਦੀ ਹੀ ਮੰਨੀ ਜਾਂਦੀ, ਉਹਦੀ ਹੀ ਚੱਲਦੀ ਹੈ। ਤੋ ਸਭ ਤੋਂ ਪਹਿਲਾਂ ਤਾਂ ਜਿਹੜਾ ਦਿੱਤਾ ਹੋਇਆ ਫਤਵਾ ਪੰਜਾਬ ਦੇ ਲੋਕਾਂ ਦਾ, ਉਸ ਨੂੰ ਮੈਂ ਸਵੀਕਾਰ ਕਰਦਾ, ਮੈਂ ਆਪਣੀ ਪਾਰਟੀ ਵੱਲੋਂ ਵੀ ਸਵੀਕਾਰ ਕਰਦਾ। ਆਪਾਂ ਨੂੰ ਮੈਨ ਹਰ ਮੈਂਡੇਟ ਦਾ ਰਿਸਪੈਕਟ ਕਰਨਾ ਚਾਹੀਦਾ। ਲੋਕਾਂ ਨੇ ਕਾਂਗਰਸ ਦੇ ਉੱਤੇ ਜ਼ਿਆਦਾ ਵਿਸ਼ਵਾਸ ਪੈ- ਪ੍ਰਗਟ ਕੀਤਾ। ਹਾਂ, ਇਹ ਜ਼ਰੂਰ ਹੈ ਕਿ ਘੱਟੋ ਘੱਟ ਆਮ ਆਦਮੀ ਪਾਰਟੀ ਇੱਕ ਵਿਰੋਧੀ ਧਿਰ ਵਜੋਂ ਪਾਰਟੀ ਬਣੀ ਆ। ਅਕਾਲੀ ਤੀਸਰੇ ਨੰਬਰ ਤੇ ਗਏ ਨੇ ਔਰ ਸ਼ਾਇਦ ਅਕਾਲੀਆਂ ਦਾ ਵੀ ਲੋਕਾਂ ਨੂੰ ਜਿੰਨਾ ਗੁੱਸਾ ਸੀਗਾ, ਉਦੋਂ ਐ ਲੱਗਦਾ ਸੀਗਾ ਕਿ ਅਕਾਲੀ ਬਿਲਕੁਲ ਅ, ਸ਼ਾਇਦ ਦਸ ਸੀਟਾਂ ਤੋਂ ਵੀ ਥੱਲੇ ਜਾਣਗੇ। ਉਹ ਥੋੜੀ ਜਿਹੀ ਪਰਫਾਰਮੈਂਸ ਉਹਨਾਂ ਦੀ ਅੱਛੀ ਰਹਿ ਗਈ ਉਹਨਾਂ ਆਮ ਜਨਤਾ ਦੀ ਉਮੀਦ ਨਾਲੋਂ। ਔਰ ਅ, ਕਾਂਗਰਸ ਦਾ ਮੈਂ ਸਮਝਦਾ ਕਿ ਜਿਹੜਾ ਇਹ ਸਤੱਤਰ ਸੀਟਾਂ ਮਿਲੀਆਂ, ਇਹ ਬਹੁਤ ਹੈਰਾਨਜਨਕ ਹੈ। ਪਰ ਕਿਤੇ ਨਾ ਕਿਤੇ ਇਸ ਆਪਾਂ ਨੂੰ ਸਵੀਕਾਰ ਕਰਨਾ ਚਾਹੀਦਾ ਕਿ ਇੱਕ ਸਾਈਡ ਤੇ ਅ, ਕੈਪਟਨ ਅਮਰਿੰਦਰ ਸਿੰਘ ਵਰਗਾ ਇੱਕ ਪੁਰਾਣਾ ਜਾਣਿਆ ਪਛਾਣਿਆ ਚਿਹਰਾ ਕਾਂਗਰਸ ਨੇ ਉਸ ਨੂੰ ਪ੍ਰੋਜੈਕਟ ਕਰ ਦਿੱਤਾ ਸੀਗਾ ਔਰ ਅਬ ਸਾਡੀ ਪਾਰਟੀ ਆਮ ਆਦਮੀ ਪਾਰਟੀ ਇਸ ਪ੍ਰੋਜੈਕਸ਼ਨ ਨੂੰ ਲੈ ਕੇ ਕਿਤੇ ਨਾ ਕਿਤੇ ਦੁਚਿੱਤੀ ਵਿੱਚ ਰਹਿ ਗਈ, ਡਬਲ ਮਾਈਂਡਡ ਹੋ ਗਈ ਕਿ ਕਰੀਏ ਕਿ ਨਾ ਕਰੀਏ। ਪਹਿਲਾਂ ਆਪਾਂ ਕਹਿੰਦੇ ਰਹੇ ਕਿ ਅਸੀਂ ਚੋਣਾਂ ਤੋਂ ਪਹਿਲਾਂ ਅਵਸ਼ ਕਰਾਂਗੇ, ਚੋਣਾਂ ਦੇ ਲਾਗੇ ਜਾ ਕੇ ਅਸੀਂ ਕਹਿਤਾ ਕਿ ਨਹੀਂ, ਇਲੈਕਟਿਡ ਜਿਹੜੇ ਐਮਐਲਏ ਨੇ ਉਹ ਬਾਅਦ ਵਿੱਚ ਕਰਨਗੇ। ਤਾਂ ਹੋ ਸਕਦਾ ਵਾ ਕਿ ਪੰਜਾਬ ਦੇ ਮਤਦਾਤਾ ਦੇ ਮਨ ਵਿੱਚ ਇਹ ਵਹਿਮ ਆ ਗਿਆ ਸੀਗਾ ਕਿ ਕਿਤੇ ਇਹ ਤਾਂ ਨਹੀਂਗਾ ਕਿ ਕੋਈ ਹੋਰ ਬਾਹਰੋਂ ਆਣ ਕੇ ਬਣਨਾ ਚਾਹੁੰਦਾ ਵਾ। ਇਹ ਬਹੁਤ ਵੱਡਾ ਇੱਕ ਸ਼ੁਬਾ, ਇੱਕ ਬਹੁਤ ਵੱਡਾ ਸਵਾਲ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਆ ਗਿਆ ਸੀਗਾ। ਔਰ ਅ, ਜਿਹੜੀਆਂ ਦੂਸਰੀਆਂ ਉਣਤਾਈਆਂ ਨੇ, ਮੈਂ ਪਬਲਿਕਲੀ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਅਸੀਂ ਜਦੋਂ ਸਾਡੀ ਪਾਰਟੀ ਮੀਟਿੰਗ ਸੱਦੇਗੀ, ਅਸੀਂ ਵਿਦਇਨ ਦਾ ਪਾਰਟੀ ਬੈਠ ਕੇ ਉਹਦੇ ਤੇ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ ਕਿ ਕਿਹੜੇ-ਕਿਹੜੇ ਕਾਰਨ ਨੇ ਜਿਹਦੇ ਕਰਕੇ ਸਾਡੀ ਪਾਰਟੀ ਦੀ ਹਾਰ ਹੋਈ ਆ। ਕਿਉਂਕਿ ਜੇ ਆਪਾਂ ਮਾਘੀ ਦੇ ਮੇਲੇ ਤੇ ਚੱਲੀਏ ਵਾਪਸ ਦੋ ਹਜ਼ਾਰ ਸੋਲਾਂ 'ਚ, ਤੇ ਬਹੁਤ ਵੱਡਾ ਇਕੱਠ ਹੋਇਆ ਸੀਗਾ ਔਰ ਆਪ ਮੁਹਾਰੇ ਇਕੱਠ ਹੋਇਆ ਸੀਗਾ। ਲੋਕਾਂ ਨੂੰ ਬਹੁਤ ਜ਼ਿਆਦਾ ਚਾਅ ਸੀਗਾ ਔਰ ਲੋਕ ਪੰਜਾਬ ਦੇ ਵਿੱਚ ਵਾਕਈ ਇੱਕ ਇਨਕਲਾਬੀ ਤਬਦੀਲੀ ਚਾਹੁੰਦੇ ਸੀਗੇ। ਜਿਹੜੀ ਆਹ ਤਬਦੀਲੀ ਹੋਈ ਆ, ਇਹ ਰੂਟੀਨ ਤਬਦੀਲੀ ਹੋਈ ਆ। ਇਹ ਰਵਾਇਤੀ ਪਾਰਟੀਆਂ ਦੇ ਵਿੱਚ ਜੋ ਹੋਈ ਮਿਊਜ਼ੀਕਲ ਚੇਅਰਸ ਵਾਲੀ ਗੱਲ ਚੱਲਦੀ ਸੀ, ਉਹੀ ਤਬਦੀਲੀ ਹੋਈ ਆ। ਲੋਕ ਭਾਰੀ ਤਬ- ਇਨਕਲਾਬੀ ਤਬਦੀਲੀ ਚਾਹੁੰਦੇ ਸੀਗੇ, ਲੇਕਿਨ ਅ, ਪਿਛਲੀ ਮਾਘੀ ਤੋਂ ਲੈ ਕੇ ਤੇ ਆ ਚੋਣਾਂ ਤੱਕ ਕੋਈ ਨਾ ਕੋਈ ਸਾਡੇ 'ਚ ਕਮੀ ਰਹੀ ਹੋਊਗੀ ਨਾ, ਜਿਹਦੇ 'ਚ ਜਿਹਦੇ ਕਰਕੇ ਲੋਕਾਂ ਨੇ ਇਹ ਜਿਹੜਾ ਯਕੀਨ ਸੀਗਾ ਕਾਂਗਰਸ ਤੇ ਜਤਾਇਆ ਵਾ। ਔਰ ਅ, ਮੈਂ ਹੁਣ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਕੁੱਲ ਵੋਲੰਟੀਅਰਸ ਨੂੰ ਤੇ ਦੁਨੀਆ ਭਰ ਵਿੱਚ ਬੈਠੇ ਸਾਰੇ ਜਿਹੜੇ ਸਾਡੇ ਸ਼ੁਭ ਚਿੰਤਕ ਨੇ ਜਾਂ ਜਿਹੜੇ ਲੋਕ ਐਨ ਆਰ ਆਈਜ਼, ਬਹੁਤ ਜ਼ਿਆਦਾ ਉਹਨਾਂ ਦਾ ਮਨ ਟੁੱਟਿਆ ਵਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਘਬਰਾਉਣਾ ਨਹੀਂਗਾ, ਡੋਲਣਾ ਨਹੀਂਗਾ, ਕਿਉਂਕਿ ਇਹ ਜਿੱਤ ਤੇ ਹਾਰ ਜ਼ਿੰਦਗੀ ਦੇ ਦੋ ਪਹਿਲੂ ਨੇ। ਅਕਸਰ ਜੇ ਆਪਾਂ ਪਹਿਲਾਂ ਹੀ ਫੈਸਲਾ ਕਰਕੇ ਬੈਠ ਜਾਈਏ ਕਿ ਅਸੀਂ ਤਾਂ ਸਿਰਫ ਜਿੱਤਣਾ ਹੀ ਹੈ ਤੇ ਹਾਰਨ ਦਾ ਸਾਨੂੰ ਪਤਾ ਹੀ ਨਹੀਂਗਾ, ਤੇ ਫਿਰ ਆਪਾਂ ਕਿੱਦਾਂ ਲੜਾਈ ਲੜਾਂਗੇ ਜ਼ਿੰਦਗੀ ਦੇ ਵਿੱਚ? ਮੈਂ ਉੱਨੀ ਸੌ ਸਤਾਨਵੇਂ ਦੇ ਵਿੱਚ ਆਪਣਾ ਪੋਲੀਟੀਕਲ ਕੈਰੀਅਰ ਇੰਡੀਪੈਂਡੈਂਟਲੀ ਸ਼ੁਰੂ ਕੀਤਾ ਸੀਗਾ। ਮੈਂ ਪੰਜ ਇਲੈਕਸ਼ਨਾਂ ਲੜੀਆਂ, ਮੈਂ ਤਿੰਨ ਇਲੈਕਸ਼ਨਾਂ ਹਾਰਿਆ ਵਾਂ, ਲੇਕਿਨ ਉਹਦੇ 'ਚ ਮੇਰਾ ਮੈਂ ਆਪਣਾ ਮਨ ਨਹੀਂ ਕਦੀ ਛੱਡਿਆ, ਮੈਂ ਆਪਣਾ ਕੋਈ ਦ੍ਰਿੜਤਾ ਤੇ ਇਰਾਦਾ ਨਹੀਂ ਛੱਡਿਆ। ਔਰ ਆਮ ਤੌਰ ਤੇ ਤਿੰਨ ਇਲੈਕਸ਼ਨਾਂ ਹਾਰਨ ਤੋਂ ਬਾਅਦ ਲੋਕੀ ਮਾਯੂਸ ਹੋ ਜਾਂਦੇ ਨੇ, ਘਰਾਂ 'ਚ ਬਹਿ ਜਾਂਦੇ ਨੇ, ਡਿਮੋਰਲਾਈਜ਼ ਹੋ ਜਾਂਦੇ ਨੇ, ਲੇਕਿਨ ਮੈਂ ਲਗਾਤਾਰ ਲੜਦਾ ਹੀ ਰਿਹਾ ਔਰ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਦੁਬਾਰਾ ਜਿੱਤੇ ਆ। ਔਰ ਸਾਰੇ ਨਾ ਸਿਰਫ ਪੰਜਾਬ ਦੇ ਵਿੱਚ, ਨਾ ਸਾਰੇ ਇਸ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਮੇਰੀ ਲੋਕ ਇੱਜ਼ਤ ਕਰਦੇ ਨੇ, ਸਿਰਫ ਇਸ ਕਰਕੇ ਕਿ ਮੈਂ ਇਸ਼ੂ ਬੇਸਡ ਪੋਲਿਟਿਕਸ ਤੇ ਆਪਣਾ ਸਟੈਂਡ ਕਾਇਮ ਰੱਖਿਆ, ਮੈਂ ਹਮੇਸ਼ਾ ਲੜਦਾ ਰਿਹਾ ਵਾਂ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਆਪਣੇ ਵੋਲੰਟੀਅਰਸ ਨੂੰ ਪੰਜਾਬ ਵਿੱਚ ਖਾਸ ਤੌਰ ਤੇ, ਕਿ ਘਬਰਾਉਣਾ ਨਹੀਂਗਾ। ਆਪਣੀ ਆਪਾਂ ਆਪਣੀ ਇਸ ਪਾਰਟੀ ਨੂੰ ਅਵਸ਼ ਰਿਵਾਈਵ ਕਰਾਂਗੇ, ਅਵਸ਼ ਕਰਾਂਗੇ, ਮੈਂ ਵਿਦਆਊਟ ਡਾਊਟ ਕਹਿ ਰਿਹਾ ਵਾਂ। ਔਰ ਬਾਹਰਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਹੌਸਲਾ ਤੁਸੀਂ ਵੀ ਨਹੀਂ ਤੋੜਨਾ। ਤੁਹਾਨੂੰ ਯਕੀਨ ਸੀਗਾ, ਅਸੀਂ ਉਸ ਯਕੀਨ ਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਮਤਿਹਾਨ ਤਾਂ ਲਗਾਤਾਰ ਹੋਣੇ ਆ। ਹੁਣੇ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਮੇਜਰ ਇਮਤਿਹਾਨ ਹੋਣਾ ਜਦੋਂ ਇੰਡੀਆ ਦੀ ਪਾਰਲੀਮੈਂਟ ਇਲੈਕਸ਼ਨ ਹੋਣੀ ਆ। ਸੋ ਸਾਡੇ ਕੋਲ ਦੋ ਸਾਲ ਦਾ ਟਾਈਮ ਹੈ, ਆਮ ਆਦਮੀ ਪਾਰਟੀ ਦੇ ਕੋਲ, ਪੰਜਾਬ ਦੀ ਯੂਨਿਟ ਦੇ ਕੋਲ ਦੋ ਸਾਲ ਦਾ ਟਾਈਮ ਆ। ਜਿਹੜੀਆਂ ਸਾਡੇ 'ਚ ਕਮੀਆਂ ਸੀਗੀਆਂ, ਅਗਰ ਅਸੀਂ ਉਹਨਾਂ ਨੂੰ ਆਪਣੇ ਦੂਰ ਕਰਾਂਗੇ ਔਰ ਮੈਰਿਟ ਤੇ ਫੈਸਲੇ ਲਵਾਂਗੇ। ਜਦੋਂ ਅਸੀਂ ਫੈਸਲੇ ਮੈਰਿਟ ਤੋਂ ਡਿਵੋਇਡ ਹੋ ਕੇ ਕਰਦੇ ਹਾਂ, ਉਹਨੂੰ ਪਾਸੇ ਕਰ ਦਿੰਨੇ ਆ, ਤੇ ਜੋ ਇੱਥੇ ਪੁਰਾਣਾ ਸਿਸਟਮ ਕਲਚਰ ਆ ਖੁਸ਼ਾਮਦ ਦਾ ਤੇ ਦੂਜਾ, ਜਦੋਂ ਉਹਦੇ ਤੇ ਉਸ ਰਾਹ ਤੇ ਤੁਰਦੇ ਆ ਤਾਂ ਫਿਰ ਨੁਕਸਾਨ ਹੋਊਗਾ। ਜਦੋਂ ਆਪਾਂ ਫੈਸਲਾ ਬਿਲਕੁਲ ਇਮਾਨਦਾਰੀ ਨਾਲ, ਸੱਚਾਈ ਦੇ ਨਾਲ ਤੇ ਪੰਜਾਬ ਦੇ ਹਿੱਤ ਦੇ ਵਿੱਚ ਲਵਾਂਗੇ, ਉਹਦੇ ਨਤੀਜੇ ਹਮੇਸ਼ਾ ਅੱਛੇ ਨਿਕਲਣਗੇ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਦੋ ਸਾਲ ਦਾ ਸਮਾਂ ਆਪਣੇ ਕੋਲ ਆ, ਔਰ ਇਹ ਇਸ ਲਈ ਕਹਿ ਰਿਹਾ ਵਾਂ ਕਿ ਕਾਂਗਰਸ ਦੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਗੀ। ਕਾਂਗਰਸ ਨੇ ਜੇ ਪੰਜਾਬ ਦੇ ਜਿਹੜੇ ਕੰਪਲੈਕਸ ਇਸ਼ੂਜ਼ ਨੇ, ਚਾਹੇ ਉਹ ਕਰਪਸ਼ਨ ਹੈ, ਚਾਹੇ ਉਹ ਜਿਹੜੇ ਪੰਜਾਬ ਦੇ ਵਿੱਚ ਡਰੱਗਸ ਹੈ, ਚਾਹੇ ਪੰਜਾਬ ਦੇ ਵਿੱਚ ਅਰਾਜਕਤਾ ਹੈ, ਚਾਹੇ ਪੰਜਾਬ ਦੇ ਜਿਹੜੇ ਭਖਦੇ ਮੁੱਦੇ ਨੇ ਸਤਲੁਜ ਯਮਨਾ ਲਿੰਕ ਨਹਿਰ ਵਰਗੇ, ਇਹਨਾਂ ਦੇ ਕੋਲ ਕੋਈ ਸੋਲੂਸ਼ਨ ਨਹੀਂਗਾ। ਅਗਰ ਸੋਲੂਸ਼ਨ ਹੁੰਦਾ ਤਾਂ ਪਹਿਲੀਆਂ ਸਰਕਾਰਾਂ ਵੇਲੇ ਕੈਪਟਨ ਅਮਰਿੰਦਰ ਸਿੰਘ ਜਾਂ ਉਹਨਾਂ ਤੋਂ ਪਹਿਲਾਂ ਕਾਂਗਰਸ ਦੇ ਚੀਫ ਮਿਨਿਸਟਰਸ ਉਸ ਨੂੰ ਹੱਲ ਕਰ ਸਕਦੇ ਸੀਗੇ। ਉਹਨਾਂ ਕੋਲ ਕੋਈ ਹੱਲ ਨਹੀਂਗਾ। ਔਰ ਇਹ ਮੇਰਾ ਮੰਨਣਾ ਵਾ ਕਿ ਜਿੰਨਾ ਇਸ ਵਕਤ ਖਜ਼ਾਨਾ ਖਾਲੀ ਆ ਔਰ ਜਿੰਨੇ ਵਾਅਦੇ ਸਾਰੀਆਂ ਪਾਰਟੀਆਂ ਨੇ, ਅਸੀਂ ਵੀ ਕੀਤੇ ਸੀ, ਜਿੰਨੇ ਵਾਅਦੇ ਕਾਂਗਰਸ ਨੇ ਕੀਤੇ, ਉਹ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰ ਸਕਦੀ। ਇਸ ਲਈ ਔਰ ਜਦੋਂ ਔਰ ਔਰ ਪੰਜਾਬ ਦਾ ਜਿੱਦਾਂ ਮੈਂ ਕਹਿ ਰਿਹਾ ਸੀਗਾ ਕਿ ਜਿਸ ਤਰ੍ਹਾਂ ਦੇ ਨਾਲ ਇਕਨੋਮਿਕਲੀ ਡਿਵਾਸਟੇਟਡ ਸਟੇਟ ਹੈ, ਇਹਦੇ ਚੋਂ ਕੁਝ ਵੀ ਕਰਨਾ ਬਹੁਤ ਔਖਾ ਵਾ। ਇੰਨਾ ਕਰਜ਼ਾ ਛੱਡ ਕੇ ਗਏ ਨੇ ਅਕਾਲੀ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ, ਜੇ ਮੈਂ ਐਗਜ਼ੈਕਟ ਫਿਗਰਸ ਤੇ ਜਾਣ ਲੱਗ ਜਾਂ, ਲੇਕਿਨ ਦੋ ਲੱਖ ਕਰੋੜ ਦਾ ਕਰਜ਼ਾ ਤਾਂ ਸਾਹਮਣੇ ਨਜ਼ਰ ਆ ਰਿਹਾ ਵਾ। ਕਣਕ ਦੀ ਫਸਲ ਚੁੱਕਣ ਵਾਸਤੇ ਹੁਣੇ ਹੀ ਇਮੀਡੀਏਟਲੀ ਕੈਸ਼ ਕ੍ਰੈਡਿਟ ਲਿਮਿਟ ਦਾ ਇਸ਼ੂ ਉੱਠਿਆ ਹੋਇਆ ਬਹੁਤ ਭਾਰੀ, ਪੈਸਾ ਹੈ ਨਹੀਂ ਪੰਜਾਬ ਦੇ ਕੋਲ। ਔਰ ਵੈਸੇ ਵੀ ਜਿਹੜੀ ਬੀਜੇਪੀ ਦੀ ਗਵਰਨਮੈਂਟ ਹੈ ਮੋਦੀ ਦੀ, they are for they are they are they are contemplating a free market in India food grain ਦੀ। ਉਹ ਚਾਹੁੰਦੇ ਨੇ ਕਿ ਅਸੀਂ ਐਮਐਸਪੀ ਤੇ ਕਿਉਂ ਬੱਝੇ ਸਰਕਾਰ, ਅਸੀਂ ਕਣਕ ਤੇ ਝੋਨਾ ਕੱਲਾ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਖਰੀਦੀਏ? ਕਿਉਂਕਿ ਇਹ ਜਿਹੜਾ ਕਣਕ ਤੇ ਝੋਨਾ ਵਾ, ਪਹਿਲਾਂ ਪੰਜਾਬ ਇਕੱਲੇ 'ਚ ਹੁੰਦਾ ਸੀ ਕਿਸੇ ਵੇਲੇ, ਹੁਣ ਯੂਪੀ, ਬਿਹਾਰ, ਛੱਤੀਸਗੜ੍ਹ, ਇਹਨਾਂ ਸਟੇਟਾਂ ਦੇ ਵਿੱਚ ਇਹ ਸਾਰਾ ਫੂਡ ਗ੍ਰੇਨ ਹੋਣ ਲੱਗ ਗਿਆ। ਫੂਡ ਗ੍ਰੇਨ ਸਰਪਲਸ ਪਿਆ ਵਾ ਗੋਦਾਮਾਂ ਦੇ ਵਿੱਚ, ਸੜ ਗਲ ਰਿਹਾ ਵਾ। ਔਰ ਹੁਣੇ ਮੋਦੀ ਨੇ ਇੱਕ ਬਹੁਤ ਵੱਡੀ ਸ਼ਰਾਰਤ ਕੀਤੀ ਆ ਕਿ ਜਿਹੜੀ ਕਣਕ ਦੇ ਉੱਤੇ ਇੰਪੋਰਟ ਡਿਊਟੀ ਲਾਈ ਹੋਈ ਸੀ ਪਿਛਲੀਆਂ ਸਰਕਾਰਾਂ ਨੇ ਕਿ ਬਾਹਰੋਂ ਕੋਈ ਇੰਪੋਰਟ ਨਾ ਕਰ ਸਕੇ ਕਣਕ ਤੇ ਸਾਡੇ ਪੰਜਾਬ ਦੇ ਕਿਸਾਨ ਤੇ ਇਸ ਦੇਸ਼ ਦੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਆਰਾਮ ਨਾਲ ਵਿਕ ਸਕੇ, ਉਹਦੇ ਉਹ ਹੰਡਰਡ ਪਰਸੈਂਟ ਇੰਪੋਰਟ ਡਿਊਟੀ ਤੋਂ ਖਤਮ ਕਰਕੇ ਮੋਦੀ ਨੇ ਜ਼ੀਰੋ ਪਰਸੈਂਟ ਇੰਪੋਰਟ ਡਿਊਟੀ ਕਰ ਦਿੱਤੀ ਕਣਕ ਦੇ ਉੱਤੇ, ਤਾਂ ਕਿ ਜਿਹੜੇ ਅੰਬਾਨੀ, ਅਡਾਨੀ, ਵੱਡੇ ਕਾਰਪੋਰੇਟ ਹਾਊਸਸ ਨੇ, ਉਹ ਆਸਟ੍ਰੇਲੀਆ, ਬ੍ਰਾਜ਼ੀਲ ਤੇ ਅਰਜਨਟੀਨਾ ਤੋਂ ਕਣਕ ਖਰੀਦ ਕੇ ਲਿਆ ਕੇ, ਕਿਉਂਕਿ ਉਹ ਕਣਕ ਉਹਨਾਂ ਨੂੰ ਸਸਤੀ ਪੈਂਦੀ ਹੈ, ਕਹਿੰਦੇ ਕੁਆਲਿਟੀ ਵੀ ਉਹਦੀ ਅੱਛੀ ਆ, ਤੇ ਉਹ ਇੰਡੀਆ ਦੇ ਵਿੱਚ ਅਸੀਂ ਆਪਣੀ ਵੇਚ ਸਕੀਏ, ਆਪਣਾ ਵੀ ਪ੍ਰੋਫਿਟ ਕਮਾਈਏ ਤੇ ਇੱਥੋਂ ਲੈਣ ਦੀ ਲੋਕਲ ਕੋਈ ਲੋੜ ਨਹੀਂ। ਸੋ ਇਸ ਲਈ ਖਤਰੇ ਦੀਆਂ ਘੰਟੀਆਂ ਪੰਜਾਬ ਦੀ ਸਰਕਾਰ ਜਿਹੜੀ ਵੀ ਬਣ ਰਹੀ ਆ ਨਵੀਂ, ਉਹਦੇ ਲਈ ਬੇਤਹਾਸ਼ਾ ਜ਼ਿਆਦੀਆਂ ਵਾ, ਚੈਲੰਜਸ ਬਹੁਤ ਨੇ ਔਰ Congress cannot get out of this corrupt system. ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਸਾਰੀ ਜਿਹੜੀ ਕੋਟਰੀ ਹੈ, ਉਹ ਪਿਛਲੇ ਦਸ ਸਾਲਾਂ ਦੇ ਉਡੀਕ ਰਹੇ ਨੇ ਕਿ ਕਿਸੇ ਤਰੀਕੇ ਨਾਲ ਇਹ ਖਜ਼ਾਨੇ ਦੀ ਲਗਾਮ ਸਾਡੇ ਹੱਥ ਦੇ ਵਿੱਚ ਆਵੇ। ਔਰ ਮੈਨੂੰ ਐ ਲੱਗਦਾ ਵਾ ਕਿ ਅਕਾਲੀਆਂ ਨਾਲੋਂ ਘੱਟ ਨਹੀਂ ਇਹਨਾਂ ਨੇ ਕਰਨੀ। ਤੁਸੀਂ ਦੇਖ ਲੈਣਾ, ਆਉਣ ਵਾਲੇ ਪੰਦਰਾਂ ਵੀਹ ਦਿਨ, ਮਹੀਨਾ ਖੰਡ ਥੋੜਾ ਜਿਹਾ ਲਿਹਾਜ਼ ਕਰਨਗੇ, ਮੁੜ ਕੇ ਫਿਰ ਉਹੀ ਘਟਨਾਕ੍ਰਮ ਸ਼ੁਰੂ ਹੋਵੇਗਾ, ਉਹੀ ਥਾਣਿਆਂ ਚੋਂ ਪੈਸੇ, ਉਹੀ ਅਫਸਰਸ਼ਾਹੀ ਤੋਂ ਪੈਸੇ ਤੇ ਉਹੀ ਟੈਂਡਰਾਂ ਦੇ ਪੈਸੇ ਤੇ ਉਹੀ ਜੋ ਵਾਤਾਵਰਨ ਆ। ਔਰ ਇਹ ਹਟ ਨਹੀਂ ਸਕਣਗੇ ਕਿਉਂਕਿ ਇਹ ਪੁਰਾਣੀ run of the mill political ਸੋਚ ਵਾਲੇ ਲੋਕ ਨੇ। ਅਨਲੈਸ ਅਮਰਿੰਦਰ ਸਿੰਘ ਕੋਈ ਬਹੁਤ ਨਿੱਗਰ ਠੋਸ ਇਰਾਦਾ ਬਣਾਵੇ ਤੇ ਜ਼ੀਰੋ ਟੋਲਰੈਂਸ ਰੱਖੇ, ਉਨੀ ਦੇਰ ਤਾਈਂ ਇਹ ਪਾਰਟੀ ਕਰਪਸ਼ਨ ਨੂੰ ਨਹੀਂ ਰੋਕ ਸਕੂਗੀ। ਇਸ ਲਈ ਮੇਰਾ ਇਹ ਮੰਨਣਾ ਵਾ ਕਿ ਜਿੱਦਾਂ ਦੀਆਂ ਚੁਣੌਤੀਆਂ ਪੰਜਾਬ ਦੇ ਸਾਹਮਣੇ ਦਰਪੇਸ਼ ਨੇ, ਜਿਸ ਤਰ੍ਹਾਂ ਦੀ ਇਹ ਵੱਡੀ ਅਨਇੰਪਲੋਇਮੈਂਟ ਆ, it's very difficult to satisfy the voter in this state. ਔਰ ਦੋ ਸਾਲ ਦਾ ਸਮਾਂ ਅਗਰ ਆਪਾਂ ਆਪਣੇ ਕੋਲ ਰੱਖਾਂਗੇ ਤੇ ਆਮ ਆਦਮੀ ਪਾਰਟੀ ਇਮਾਨਦਾਰੀ ਨਾਲ ਆਪਣੇ ਆਪ ਨੂੰ ਲਾਮਬੰਦ ਕਰ ਲੇ, ਵਿਧਾਨ ਸਭਾ ਦੇ ਅੰਦਰ ਵੀ ਲਾਮਬੰਦ ਕਰ ਲਵੇ ਤੇ ਬਾਹਰ ਵੀ ਆਪਣੇ ਯੂਨਿਟ ਨੂੰ ਅੱਛੇ ਤਰੀਕੇ ਨਾਲ ਆਰਗੇਨਾਈਜ਼ ਕਰੇ, ਫਿਰ ਫਿਰ ਦੁਬਾਰਾ ਮੈਂ ਕਹਿਣਾ ਚਾਹੁੰਦਾ, ਮੈਰਿਟ ਇੱਕੋ ਹੀ ਯਾਰਡਸਟਿਕ ਹੈ, ਮੈਰਿਟ। ਜਦੋਂ ਇਮਾਨਦਾਰੀ ਦੇ ਨਾਲ ਅਸੀਂ ਫੈਸਲੇ ਲੈਣ ਲੱਗ ਜਾਂਗੇ, ਕੋਈ ਤਾਕਤ ਨਹੀਂ ਕਿ ਜਿਹੜੀ ਕਿਸੇ ਅੱਛੀ ਪਾਰਟੀ ਨੂੰ ਰੋਕ ਸਕੇ। ਔਰ ਅਸੀਂ ਵੀਹ ਸੀਟਾਂ, ਬਾਈ ਸੀਟਾਂ ਤੇ ਅੱਜ ਆਮ ਆਦਮੀ ਪਾਰਟੀ ਇੱਕ single large single largest opposition party ਬਣੀ ਹੈ। ਸਾਡੀ ਪਾਰਟੀ ਵਿਧਾਨ ਸਭਾ ਦੇ ਵਿੱਚ ਜਦੋਂ ਆਪਣਾ ਪੂਰਾ ਦਮਦਾਰ ਵਿਰੋਧ ਕਰੇਗੀ ਗਲਤ ਨੀਤੀਆਂ ਦਾ, ਗਲਤ ਨੀਤੀਆਂ ਤੇ ਇੱਥੇ ਹੋਣੀਆਂ ਹੀ ਆ, ਤਾਂ ਆਪਣੇ ਆਪ ਪੰਜਾਬ ਦੇ ਲੋਕ ਸਾਡੇ ਨਾਲ ਬਹੁਤ ਜੁੜਨਗੇ। ਇਹ ਮੇਰਾ ਇਹ ਮੰਨਣਾ ਵਾ। ਇਸ ਲਈ ਮੈਂ ਜਿੱਥੇ ਪੰਜਾਬ ਦੇ ਸਾਰੇ ਵੋਟਰਸ ਦਾ ਧੰਨਵਾਦ ਕਰਦਾ, ਹਲਕਾ ਭੁਲੱਥ ਦੇ ਵੋਟਰਸ ਦਾ ਧੰਨਵਾਦ ਕਰਦਾ, ਐਨ ਆਰ ਆਈਜ਼ ਦਾ ਸਾਰਿਆਂ ਦਾ, ਜਿੰਨਾ ਉਹਨਾਂ ਨੇ ਚਾਰਾਜੋਈ ਕੀਤੀ, ਜਿੰਨਾ ਉਹਨਾਂ ਨੇ ਆਪਣਾ ਰੱਖਿਆ ਸੀਗਾ ਬਾਹਰ, ਹਾਲਸ ਬੁੱਕ ਕਰਾਏ ਸੀ, ਜਿੰਨਾ ਉਹਨਾਂ ਨੇ ਜਸ਼ਨ ਮਨਾਉਣੇ ਸੀ, ਉਹਨਾਂ ਸਾਰਿਆਂ ਦੇ ਉੱਤੇ ਉਹਨਾਂ ਦਾ ਜ਼ਰਾ ਉਹ ਜਿਹੜਾ ਮੈਂ ਸਮਝਦਾ ਕਿ ਮਾਯੂਸੀ ਛਾਈ ਆ, ਪਰ ਉਹਨਾਂ ਨੂੰ ਲੋੜ ਨਹੀਂ ਮਾਯੂਸ ਹੋਣ ਦੀ। ਜਿੱਤ ਹਾਰ, ਜਿੱਦਾਂ ਮੈਂ ਪਹਿਲਾਂ ਕਿਹਾ, they are part of life. ਕੋਈ ਵੀ ਆਦਮੀ ਨਹੀਂ ਕਹਿ ਸਕਦਾ ਸਾਰੀ ਦੁਨੀਆ ਦੇ ਵਿੱਚ ਮੈਂ ਕਿ ਸਦਾ ਹੀ ਖੁਸ਼ ਰਹਿਣਾ ਜੀ, ਜਾਂ ਸਦਾ ਹੀ ਮੈਂ ਸੁਖੀ ਹਾਂ ਤੇ ਸਦਾ ਹੀ ਮੈਂ ਮਤਲਬ ਕਾਮਯਾਬ ਰਿਹਾ ਵਾਂ। ਵੱਡੇ ਤੋਂ ਵੱਡੇ ਆਦਮੀ, ਬਹੁਤ ਸਾਰੇ ਦੁਨੀਆ ਭਰ ਦੇ ਵਿੱਚ ਇਸ ਤਰ੍ਹਾਂ ਦੇ ਇੰਸਟੈਂਸਸ ਨੇ ਜਿਹਦੇ ਵਿੱਚ ਬਹੁਤ ਤਾਕਤਵਰ ਲੋਕ ਜਿਹੜੇ ਨੇ ਉਹ ਕੀ ਕਹਿੰਦੇ ਹੁੰਦੇ ਅਰਸ਼ ਤੋਂ ਫਰਸ਼ ਤੇ ਆਏ ਨੇ। ਇਸ ਲਈ ਸਾਨੂੰ ਤਾਂ ਫਿਰ ਵੀ ਆਪੋਜੀਸ਼ਨ ਦੀ ਪਾਰਟੀ ਬਣਨ ਦਾ ਇੱਕ ਮੌਕਾ ਮਿਲਿਆ। ਅਕਾਲੀਆਂ ਦਾ ਹਾਲ ਦੇਖ ਲਓ, ਬਿਲਕੁਲ ਤੀਸਰੇ ਨੰਬਰ ਤੇ ਧੱਕੇ ਗਏ ਨੇ। ਵਿਰੋਧੀ ਧਿਰ ਦਾ ਉਹਨਾਂ ਦੇ ਕੋਲ ਸਟੇਟਸ ਨਹੀਂ ਰਿਹਾ, ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਨਾ ਵਾ। ਔਰ ਅਮਰਿੰਦਰ ਸਿੰਘ ਦੇ ਸਾਹਮਣੇ ਛੋਟੀਆਂ ਚੁਣੌਤੀਆਂ ਨਹੀਂ ਆ। ਕੀ ਉਹ ਬਾਦਲ ਦੇ, ਜਿਨ੍ਹਾਂ ਨੇ ਬਾਦਲ ਤੇ ਬਾਦਲ ਦੇ ਜਿਹੜੇ ਕਰਪਟ ਮੰਤਰੀ ਸੀ, ਫੜ ਕੇ ਅੰਦਰ ਦੇ ਸਕੂਗਾ ਉਹਨਾਂ ਨੂੰ? ਕੀ ਬਿਕਰਮ ਮਜੀਠੀਆ ਨੂੰ ਡਰੱਗਸ ਵਾਸਤੇ ਅਕਾਊਂਟੇਬਲ ਬਣਾ ਸਕੂਗਾ? ਹੁਣ ਪਤਾ ਲੱਗੂਗਾ ਨਾ ਸਾਰੀ ਗੱਲ ਦਾ, ਕਿਉਂਕਿ ਇਲੈਕਸ਼ਨ ਤਾਂ ਆਪਾਂ ਗੁਪਤ ਤੌਰ ਤੇ ਸਮਝੌਤਾ ਕਰਕੇ ਲੜ ਲਈ ਹੈ, ਲੇਕਿਨ ਜਿਹੜੇ ਤੁਸੀਂ ਇਸ਼ੂਜ਼ ਜਿਹੜੇ ਨੇ ਕੀ ਉਹਨਾਂ ਨੂੰ ਟੈਕਲ ਕਰ ਸਕੋਗੇ? ਤੇ ਜੇ ਉਹਨਾਂ ਨੇ ਬਾਦਲ ਹੋਣਾਂ ਨੂੰ ਫੜ ਕੇ ਅੰਦਰ ਹੀ ਨਾ ਦਿੱਤਾ ਤੇ ਬੱਸਾਂ ਨਾ ਬੰਦ ਕਰਾਈਆਂ ਤੇ ਉਹਦੇ ਹੋਟਲ ਨਾ ਗੈਰ ਕਾਨੂੰਨੀ ਬੰਦ ਕਰਾਏ ਤੇ ਜਿਹੜਾ ਪੀਟੀਸੀ ਚੈਨਲ ਵਰਗੇ ਜਿਹੜੇ ਚੈਨਲ ਚੱਲਦੇ ਨੇ, ਤੇ ਆਪੇ ਲੋਕਾਂ ਨੇ ਸਮਝ ਜਾਣਾ ਕਿ ਮਿਲੀ ਭੁਗਤ ਦੀ ਗੇਮ ਹੈਗੀ ਆ, ਤਿੰਨ ਚਾਰ ਛੇ ਮਹੀਨੇ ਦੀ ਖੇਡ ਆ। ਇਸ ਲਈ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਮੈਂ ਸਾਰੇ ਪੰਜਾਬ 'ਚ ਬੇਨਤੀ ਕਰੂੰਗਾ, ਕਾਇਮ ਹੋ ਜਾਓ ਜਿੱਥੇ ਤੁਹਾਨੂੰ ਸਾਡੀ ਲੋੜ ਪਈ ਆ। ਸਾਡੇ ਸਾਰੇ ਲੀਡਰਸ ਅਕ੍ਰੋਸ ਦਾ ਸਟੇਟ, ਤੁਹਾਡੇ ਕੋਲ ਸਾਰੇ ਕੈਂਡੀਡੇਟਸ ਨੇ, ਪਰ ਫਿਰ ਵੀ ਜਿੱਥੇ ਕਿਸੇ ਹੋਰ ਦੀ ਲੋੜ ਪਵੇ ਅਸੀਂ ਤੁਹਾਡੇ ਤੱਕ ਪਹੁੰਚ ਕਰਾਂਗੇ। ਕਿਸੇ ਕਿਸੇ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ, ਕਿਸੇ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਕਿਸੇ ਅਗਰ ਕਿਸੇ ਤੇ ਕੋਈ ਪੋਲੀਟੀਕਲੀ ਵਿਕਟਮਾਈਜ਼ ਕਰਦੇ ਨੇ, ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚੀਏ ਔਰ ਉਹ ਆਪਣੇ ਵਰਕਰਸ ਨੂੰ, ਆਪਣੇ ਵੋਲੰਟੀਅਰਸ ਨੂੰ, ਆਪਣੇ ਲੀਡਰਸ਼ਿਪ ਨੂੰ ਬਚਾਈਏ। ਤਾਂ ਕੋਈ ਤਾਕਤ ਨਹੀਂ ਕਿ ਜਿਹੜੀ ਸਾਡੇ ਨਾਲ ਕੋਈ ਧੱਕਾ ਕਰ ਸਕੇ। ਔਰ ਨਾਲੇ ਹੁਣ ਅਸੀਂ ਵਿਧਾਨ ਸਭਾ ਦੇ ਅੰਦਰ ਬੈਠੇ ਹਾਂ, ਅਸੀਂ ਉਹ ਸਾਰੇ ਇਸ਼ੂਜ਼ ਨੂੰ ਵਿਧਾਨ ਸਭਾ ਦੇ ਵਿੱਚ ਬਹੁਤ ਤਕੜੇ ਹੋ ਕੇ ਉਠਾ ਸਕਦੇ ਹਾਂ। ਸੋ ਦੇਅਰਫੋਰ ਵੰਸ ਅਗੇਨ ਮੈਂ I want to thank all the voters of Punjab and also thank voters of Bhulath, thank the youth of Punjab, thank the N R Is. ਸਭ ਦਾ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਔਰ ਤੁਹਾਨੂੰ ਸਭ ਨੂੰ ਅਪੀਲ ਕਰਦਾ ਕਿ ਮਾਯੂਸ ਨਹੀਂ ਹੋਣਾ, ਡਰਨਾ ਨਹੀਂਗਾ, ਘਬਰਾਉਣਾ ਨਹੀਂਗਾ। ਆਪਾਂ ਨਿਡਰਤਾ ਦੇ ਨਾਲ ਫਿਰ ਝੰਡਾ ਚੁੱਕਣਾ ਇੱਕ ਵਾਰੀ ਪਾਰਟੀ ਦਾ ਤੇ ਗਾਂਹ ਤੁਰਨਾ ਵਾ। ਔਰ ਮੈਨੂੰ ਪੂਰਨ ਆਸ ਹੈ ਕਿ ਔਰ ਮੇਰੀ ਗੱਲ ਯਾਦ ਰੱਖਣਾ ਕਿ ਆਪਾਂ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਪੰਜਾਬ ਚੋਂ ਜਿੱਤ ਹਾਸਲ ਕਰਾਂਗੇ ਔਰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਠੀਕ ਹੈ, ਥੋੜੇ ਸਮੇਂ ਵਾਸਤੇ ਆਪਾਂ ਆਪਣਾ ਮੋਰਲ ਡਾਊਨ ਹੋ ਸਕਦਾ, ਪਰ ਨਾਟ ਫੋਰਐਵਰ। ਆਪਾਂ ਸਾਰਿਆਂ ਨੇ we going to rise and fight. ਆਪਾਂ ਸਾਰਿਆਂ ਨੇ ਤਕੜੇ ਹੋ ਕੇ, ਇਕੱਠੇ ਹੋ ਕੇ ਆਪਣੇ ਪੰਜਾਬ ਆਪਣੇ ਪੰਜਾਬ ਲਈ, ਆਪਣੀ ਸਟੇਟ ਲਈ, ਆਪਣੀ ਕਮਿਊਨਿਟੀ ਲਈ, ਆਪਣੀ ਭਾਸ਼ਾ ਲਈ ਆਪਾਂ ਸਭ ਨੇ ਜਦੋਜਹਿਦ ਕਰਨੀ। ਸਾਰਾ ਵਰਗਾਂ ਦਾ ਔਰ ਸਾਰਿਆਂ ਵਰਗਾਂ ਦਾ ਸਾਥ ਦੇਣਾ ਪੈਂਦਾ ਜਮਹੂਰੀਅਤ ਵਿੱਚ। ਤੁਸੀਂ ਕਿਸੇ ਇੱਕ ਵਰਗ ਦੇ ਨਾਲ ਇਲੈਕਸ਼ਨ ਨਹੀਂ ਲੜ ਸਕਦੇ। ਕਿਸਾਨਾਂ ਦਾ, ਵਪਾਰੀਆਂ ਦਾ, ਕਿਰਤੀਆਂ ਦਾ, ਕਾਮਿਆਂ ਦਾ, ਹਰ ਵਰਗ ਦੇ ਲੋਕਾਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਅਸੀਂ ਤੁਹਾਡੇ ਲਈ, ਤੁਹਾਡੇ ਹਕੂਕ ਲਈ ਹਰ ਵਕਤ ਆਵਾਜ਼ ਉਠਾਵਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।